ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ADS Cheema ਤੇ ਨਵੇਂ ਦਿਨ ਨਵੇਂ ਵਲੌਗ ਦੀ ਕਰਦੇ ਹਾਂ ਸ਼ੁਰੂਆਤ। ਔਰ ਫਰੈਂਡਸ, ਅੱਜ ਅਸੀਂ ਜਾ ਰਹੇ ਹਾਂ ਵਾਪਸੀ ਅੰਮ੍ਰਿਤਸਰ ਤੋਂ, ਯਾਨੀ ਕਿ ਦਰਬਾਰ ਸਾਹਿਬ ਤੋਂ ਵਾਪਸੀ ਦਿੱਲੀ ਦੀ ਤਰਫ। ਤੇ ਦਿੱਲੀ ਜਾਣ ਵੇਲੇ ਜਿਹੜੇ ਜਿਹੜੇ ਰਾਹ ਦੇ ਵਿੱਚ ਇਤਿਹਾਸਿਕ ਗੁਰਦੁਆਰੇ ਸਾਹਿਬ ਹੋਰ ਪੈਣਗੇ ਤੇ ਉਹਨਾਂ ਦੇ ਵੀ ਦਰਸ਼ਨ ਕਰਦੇ ਹੋਏ ਚੱਲਾਂਗੇ। ਤੇ
ਸੋ ਫਰੈਂਡਸ, ਆਪਾਂ ਪਹੁੰਚ ਗਏ ਹਾਂ ਫਸਟ ਬਾਬਾ ਬੁੱਢਾ ਜੀ ਦੇ ਗੁਰਦੁਆਰਾ ਸਾਹਿਬ ਤੇ ਇੱਥੇ ਵੀ ਆਪ ਜੀ ਨੂੰ ਦਰਸ਼ਨ ਕਰਵਾਉਂਦੇ ਹਾਂ ਤੇ ਆਪ ਵੀ ਦਰਸ਼ਨ ਕਰਦੇ ਹਾਂ। ਸੋ ਆਪਾਂ ਪਹੁੰਚ ਗਏ ਹਾਂ ਸ੍ਰੀ ਦਰਬਾਰ ਸਾਹਿਬ Tarn Taran ਤੇ Tarn Taran ਦੇ ਗੁਰਦੁਆਰਾ ਸਾਹਿਬ ਆਪਾਂ ਪਹੁੰਚ ਗਏ ਹਾਂ ਤੇ ਇੱਥੇ ਵੀ ਆਪ ਜੀ ਨੂੰ ਦਰਸ਼ਨ ਕਰਵਾਉਂਦੇ ਹਾਂ ਤੇ ਖੁਦ ਵੀ ਦਰਸ਼ਨ ਕਰਦੇ ਹਾਂ। ਇਹ ਹੈ ਬਾਬਾ ਦੀਪ ਸਿੰਘ ਜੀ ਦਾ ਇਤਿਹਾਸਿਕ ਗੁਰਦੁਆਰਾ, ਗੁਰਦੁਆਰਾ lakeer Sahib, ਫਤਿਹ ਚੱਕ, Tarn Taran. ਅੰਬਾਲੇ ਦੀ ਧਰਤੀ ਦਾ ਇਤਿਹਾਸਿਕ ਗੁਰਦੁਆਰਾ, ਗੁਰਦੁਆਰਾ panjokhra sahib, ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਨਾਲ ਇਤਿਹਾਸ ਰੱਖਦਾ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ADS Cheema ਤੇ ਨਵੇਂ ਦਿਨ ਨਵੇਂ ਵਲੌਗ ਦੀ ਕਰਦੇ ਹਾਂ ਸ਼ੁਰੂਆਤ। ਜਿੱਦਾਂ ਕਿ ਆਪ ਜੀ ਨੇ ਲਾਸਟ ਐਪੀਸੋਡ, ਯਾਨੀ ਕਿ ਐਪੀਸੋਡ ਨੰਬਰ 2 ਨੂੰ ਬਹੁਤ ਹੀ ਜ਼ਿਆਦਾ ਪਿਆਰ ਦਿੱਤਾ ਤੇ ਆਪ ਜੀ ਨੂੰ ਗੁਰੂ ਘਰ ਦੇ ਜਿਹੜੇ ਪੰਜ ਇਤਿਹਾਸਿਕ ਸਰੋਵਰ ਨੇ ਉਹਨਾਂ ਦੇ ਦਰਸ਼ਨ ਵੀ ਦਾਸ ਨੇ ਪੂਰੀ ਕੋਸ਼ਿਸ਼ ਕੀਤੀ ਹੈ ਅੱਛੇ ਤਰੀਕੇ ਨਾਲ ਕਰਵਾਏ ਹੋਣਗੇ। ਤੇ ਫਰੈਂਡਸ, ਜੇ ਅਗਰ ਉਹ ਵੀ ਵੀਡੀਓ ਆਪ ਜੀ ਨੂੰ ਅੱਛੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਜਾ ਕੇ ਜ਼ਰੂਰ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਵੀਡੀਓ ਵਿੱਚ ਆਪ ਜੀ ਨੂੰ ਕੀ ਅੱਛਾ ਲੱਗਾ, ਕੀ ਬੁਰਾ ਲੱਗਾ ਬਾਕੀ। ਔਰ ਫਰੈਂਡਸ, ਅੱਜ ਅਸੀਂ ਜਾ ਰਹੇ ਹਾਂ ਵਾਪਸੀ ਅੰਮ੍ਰਿਤਸਰ ਤੋਂ, ਯਾਨੀ ਕਿ ਦਰਬਾਰ ਸਾਹਿਬ ਤੋਂ ਵਾਪਸੀ ਦਿੱਲੀ ਦੀ ਤਰਫ। ਤੇ ਸਾਡਾ ਪੂਰਾ ਬੱਸ ਦਾ ਜੱਥਾ ਇੱਥੋਂ ਹੁਣ ਚੱਲੇਗਾ ਤੇ ਦਿੱਲੀ ਜਾਣ ਵੇਲੇ ਜਿਹੜੇ ਜਿਹੜੇ ਰਾਹ ਦੇ ਵਿੱਚ ਇਤਿਹਾਸਿਕ ਗੁਰਦੁਆਰੇ ਸਾਹਿਬ ਹੋਰ ਪੈਣਗੇ ਤੇ ਉਹਨਾਂ ਦੇ ਵੀ ਦਰਸ਼ਨ ਕਰਦੇ ਹੋਏ ਚੱਲਾਂਗੇ।
ਸੋ ਫਰੈਂਡ, ਸਾਡਾ ਜੱਥਾ ਇੱਥੋਂ ਚੱਲ ਪਿਆ ਹੈ ਤੇ ਅਸੀਂ ਸਭ ਤੋਂ ਪਹਿਲੇ ਜਾ ਰਹੇ ਹਾਂ ਬੀੜ ਬਾਬਾ ਬੁੱਢਾ ਜੀ ਦੇ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਲਈ ਤੇ ਚੱਲਦੇ ਹਾਂ ਉੱਥੇ ਦੇ ਦਰਸ਼ਨ ਕਰਦੇ ਹਾਂ ਤੇ ਆਪ ਜੀ ਨੂੰ ਵੀ ਕਰਵਾਉਂਦੇ ਹਾਂ। ਸੋ ਫਰੈਂਡਸ, ਆਪਾਂ ਪਹੁੰਚ ਗਏ ਹਾਂ ਬਾਬਾ ਬੁੱਢਾ ਜੀ ਦੇ ਗੁਰਦੁਆਰਾ ਸਾਹਿਬ, ਯਾਨੀ ਕਿ ਬੀੜ ਬਾਬਾ ਬੁੱਢਾ ਜੀ ਦੇ ਗੁਰਦੁਆਰਾ ਸਾਹਿਬ, ਜੋ ਕਿ ਅਰਾਊਂਡ ਅੰਮ੍ਰਿਤਸਰ ਦੀ ਧਰਤੀ ਤੋਂ ਅਰਾਊਂਡ 20 ਤੋਂ 22 ਕਿਲੋਮੀਟਰ ਦੇ ਅਰਾਊਂਡ ਇੱਥੋਂ ਪੈਂਦਾ ਹੈ। ਤੇ ਚੱਲਦੇ ਹਾਂ ਅੰਦਰ ਤੇ ਕਰਦੇ ਹਾਂ ਦਰਸ਼ਨ ਗੁਰੂ ਮਹਾਰਾਜ ਜੀ ਦੇ।
ਸੋ ਫਰੈਂਡਸ, ਇਸ ਗੁਰਦੁਆਰੇ ਸਾਹਿਬ ਦੇ ਇਤਿਹਾਸ ਦੀ ਗੱਲ ਕਰਾਂ ਤਾਂ ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਬਾਬਾ ਬੁੱਢਾ ਜੀ ਖੇਤੀਬਾੜੀ ਕਰਿਆ ਕਰਦੇ ਸੀ, ਯਾਨੀ ਕਿ ਕਿਰਤ ਕਮਾਈ ਕਰਿਆ ਕਰਦੇ ਸਨ। ਤੇ ਉਸ ਸਮੇਂ ਗੁਰੂ ਅਰਜਨ ਦੇਵ ਮਹਾਰਾਜ ਜੀ ਸਨ ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਜਦੋਂ ਮਾਤਾ ਗੰਗਾ ਜੀ ਨੇ ਪੁੱਤ ਦੀ ਦਾਤ ਮੰਗੀ ਤੇ ਗੁਰੂ ਮਹਾਰਾਜ ਜੀ ਨੇ ਕਿਹਾ ਕਿ ਇਹਦੇ ਲਈ ਤੇ ਤੁਹਾਨੂੰ ਅਕਾਲ ਪੁਰਖ ਅੱਗੇ ਅਰਦਾਸ ਕਰਨੀ ਚਾਹੀਦੀ ਹੈ ਤੇ ਤੁਹਾਡੀ ਅਰਦਾਸ ਬਾਬਾ ਬੁੱਢਾ ਜੀ ਜੇ ਕਰਦੇ ਨੇ ਤੇ ਤੁਹਾਡੀ ਅਰਦਾਸ ਜ਼ਰੂਰ ਸਫਲ ਹੋਏਗੀ। ਤੇ ਉਸ ਸਮੇਂ ਮਾਤਾ ਗੰਗਾ ਜੀ ਬਾਬਾ ਬੁੱਢਾ ਜੀ ਦੇ ਲੰਗਰ ਪ੍ਰਸ਼ਾਦਾ ਤਿਆਰ ਕਰਦੀ ਹੈ, ਜਿਹਦੇ ਵਿੱਚ ਗੰਢੇ ਯਾਨੀ ਕਿ ਪਿਆਜ਼ ਤੇ ਮਿੱਸੀ ਰੋਟੀ ਤੇ ਲੱਸੀ ਦਾ ਪ੍ਰਸ਼ਾਦ ਲੈ ਕੇ ਇਸ ਥਾਂ ਤੇ ਬਾਬਾ ਬੁੱਢਾ ਜੀ ਕੋਲ ਪਹੁੰਚਦੇ ਨੇ ਤੇ ਉਹਨਾਂ ਨੂੰ ਲੰਗਰ ਛਕਾਉਂਦੇ ਤੇ ਨਾਲ ਬੇਨਤੀ ਕਰਦੇ ਨੇ ਕਿ ਉਹਨਾਂ ਨੂੰ ਅਰਦਾਸ ਕੀਤੀ ਜਾਵੇ ਅਕਾਲ ਪੁਰਖ ਅੱਗੇ ਤੇ ਉਹਨਾਂ ਨੂੰ ਇੱਕ ਪੁੱਤ ਦੀ ਦਾਤ ਹੋਵੇ। ਤੇ ਇੱਥੇ ਹੀ ਬਾਬਾ ਬੁੱਢਾ ਜੀ ਨੇ ਮਾਤਾ ਗੰਗਾ ਜੀ ਲਈ ਅਰਦਾਸ ਕੀਤੀ ਸੀ ਅਕਾਲ ਪੁਰਖ ਅੱਗੇ ਤੇ ਉਹਨਾਂ ਦੇ ਅਗਲੇ ਸਾਲ ਹੀ ਮਾਤਾ ਗੰਗਾ ਜੀ ਦੇ ਗ੍ਰਹਿ ਵਿਖੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਅਵਤਾਰ ਧਾਰਿਆ ਸੀ। ਤੇ ਫਰੈਂਡਸ, ਅੱਜ ਵੀ ਇਸ ਸਥਾਨ ਤੇ ਕਈ ਸੰਗਤ ਆਉਂਦੀਆਂ ਨੇ, ਗੁਰੂ ਮਹਾਰਾਜ ਅੱਗੇ ਅਰਦਾਸ ਜੋਦੜੀ ਬੇਨਤੀ ਕਰਦੀਆਂ ਨੇ। ਪ੍ਰਸ਼ਾਦ ਵਜੋਂ ਮਿੱਸੀ ਰੋਟੀ, ਪਿਆਜ਼, ਗੰਢੇ ਤੇ ਲੱਸੀ ਦਾ ਪ੍ਰਸ਼ਾਦ ਇੱਥੇ ਵਰਤਦਾ ਹੈ। ਤੇ ਫਰੈਂਡਸ, ਤੁਸੀਂ ਵੀ ਇਸ ਸਥਾਨ ਤੇ ਆ ਕੇ ਗੁਰੂ ਮਹਾਰਾਜ ਜੀ ਅੱਗੇ ਅਰਦਾਸ ਕਰ ਸਕਦੇ ਹੋ ਤੇ ਦਰਸ਼ਨ ਦੀਦਾਰੇ ਕਰ ਸਕਦੇ ਹੋ। ਤੇ ਫਰੈਂਡਸ, ਇਸ ਤੋਂ ਬਾਅਦ ਹੁਣ ਆਪਾਂ ਚੱਲਦੇ ਹਾਂ ਅਗਲੇ ਗੁਰਦੁਆਰਾ ਸਾਹਿਬ ਦੇ ਦਰਸ਼ਨਾਂ ਲਈ ਤੇ ਮਿਲਦੇ ਹਾਂ ਅਗਲੇ ਗੁਰਦੁਆਰਾ ਸਾਹਿਬ।
ਔਰ ਫਰੈਂਡਸ, ਆਪਣੀ ਇੱਥੇ ਬੱਸ ਲੱਗ ਚੁੱਕੀ ਹੈ, ਡਰਾਈਵਰ ਸਾਹਿਬ ਵੀ ਆ ਗਏ ਨੇ ਤੇ ਇਹ ਹੈ ਸਾਡੀ ਜਿਹੜੀ ਬੱਸ, ਜਿਹੜੀ ਸਪੈਸ਼ਲੀ ਸਾਡੇ ਇੱਥੇ ਜੱਥੇ ਦੇ ਨਾਲ ਆਈ ਹੈ। ਤੇ ਤੁਸੀਂ ਦੇਖ ਸਕਦੇ ਹੋ ਕਾਰ ਸੇਵਾ ਲਿਖਿਆ ਹੋਇਆ ਹੈ ਜੀ। ਦਿੱਲੀ ਤੋਂ ਇਹ ਗੱਡੀ ਅੰਮ੍ਰਿਤਸਰ ਤੱਕ ਆਈ ਹੈ।
ਤੇ ਫਰੈਂਡਸ, ਹੁਣ ਚੱਲਦੇ ਹਾਂ ਇੱਥੋਂ ਤੇ ਨੈਕਸਟ ਗੁਰਦੁਆਰਾ ਸਾਹਿਬ ਆਪਾਂ ਜਾ ਰਹੇ ਹਾਂ ਤਰਨਤਾਰਨ ਗੁਰਦੁਆਰਾ ਸਾਹਿਬ।
A few hours later.
ਸੋ ਆਪਾਂ ਪਹੁੰਚ ਚੁੱਕੇ ਹਾਂ ਸ੍ਰੀ ਦਰਬਾਰ ਸਾਹਿਬ ਤਰਨਤਾਰਨ ਸਾਹਿਬ ਤੇ ਤਰਨਤਾਰਨ ਗੁਰਦੁਆਰਾ ਸਾਹਿਬ ਆਪਾਂ ਪਹੁੰਚ ਚੁੱਕੇ ਹਾਂ। ਤੇ ਸਿੱਖ ਇਤਿਹਾਸ ਦੇ ਜਿੰਨੇ ਵੀ ਇਤਿਹਾਸਿਕ ਗੁਰਦੁਆਰੇ ਨੇ, ਉਹਨਾਂ ਵਿੱਚ ਸਭ ਤੋਂ ਵੱਡੇ ਸਰੋਵਰ ਸਾਹਿਬ ਦੀ ਜੀ ਸੇਵਾ ਹੋਈ ਹੈ ਤਾਂ ਇਸੀ ਥਾਂ ਤੇ ਹੋਈ ਹੈ। ਤੇ ਤਰਨਤਾਰਨ ਦਾ ਸਰੋਵਰ ਸਾਹਿਬ ਸਾਰੇ ਇਤਿਹਾਸਿਕ ਗੁਰਦੁਆਰਿਆਂ ਦੇ ਵਿੱਚ ਸਭ ਤੋਂ ਵੱਡਾ ਸਰੋਵਰ ਸਾਹਿਬ ਹੈ ਤੇ ਆਪ ਜੀ ਨੂੰ ਦਰਸ਼ਨ ਅੰਦਰ ਚੱਲ ਕੇ ਕਰਵਾਉਂਦੇ ਹਾਂ ਤੇ ਆਪ ਵੀ ਦਰਸ਼ਨ ਕਰਦੇ ਹਾਂ। ਸੋ ਫਰੈਂਡਸ, ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਨੂੰ ਵੀ ਅਗਰ ਆਪ ਜੀ ਨੂੰ ਸੰਖੇਪ ਦੇ ਵਿੱਚ ਫਟਾਫਟ ਦੱਸਾਂ ਤੇ ਕਹਿੰਦੇ ਨੇ ਕਿ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇਸ ਸਥਾਨ ਨੂੰ ਤਿਆਰ ਕਰਵਾਇਆ ਸੀ। ਵੈਸੇ ਤਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਜਦੋਂ ਹਰਿਮੰਦਰ ਸਾਹਿਬ ਤਿਆਰ ਕਰਵਾ ਚੁੱਕੇ ਸੀ, ਸਰੋਵਰ ਸਾਹਿਬ ਤਿਆਰ ਕਰਵਾ ਚੁੱਕੇ, ਤੇ ਆਖਿਰ ਕੀ ਲੋੜ ਪਈ ਕਿ ਇਹ ਗੁਰਦੁਆਰਾ ਸਾਹਿਬ ਵੀ ਤਿਆਰ ਹੋਇਆ? ਦਰਅਸਲ ਦੱਸ ਦੇਵਾਂ ਫਰੈਂਡਸ, ਇਹ ਇੱਕ ਇਹੋ ਜਿਹੀ ਥਾਂ ਤੇ ਗੁਰਦੁਆਰਾ ਸਾਹਿਬ ਬਣਿਆ ਜੋ ਕਿ ਇੰਡੀਆ ਟੂ ਪਾਕਿਸਤਾਨ, ਅਫਗਾਨਿਸਤਾਨ ਦਾ ਇੱਥੇ ਇੱਕ ਨੈਸ਼ਨਲ ਹਾਈਵੇ ਰੋਡ ਟਾਈਪ ਪੈਂਦਾ ਸੀ ਤੇ ਸਾਰੇ ਲੋਕ ਇੱਥੋਂ ਹੀ ਆਇਆ ਜਾਇਆ ਕਰਦੇ ਸੀ ਤੇ ਇੱਥੋਂ ਹੀ ਮਾਲ ਐਕਸਪੋਰਟ ਇੰਪੋਰਟ ਹੋਇਆ ਕਰਦਾ ਸੀ। ਤੇ ਜਦੋਂ ਗੁਰੂ ਮਹਾਰਾਜ ਜੀ ਨੂੰ ਪਤਾ ਕਿ ਸਾਰੇ ਲੋਕੀ ਇੱਥੋਂ ਹੀ ਲੰਘ ਜਾਂਦੇ ਨੇ ਅਲੱਗ-ਅਲੱਗ ਜਗ੍ਹਾਵਾਂ ਤੇ, ਤੇ ਹਰਿਮੰਦਰ ਸਾਹਿਬ ਅੰਮ੍ਰਿਤਸਰ ਅਲੱਗ ਥਾਂ ਤੇ ਪੈ ਜਾਂਦਾ ਹੈ ਤੇ ਲੋਕੀ ਉੱਥੇ ਦਰਸ਼ਨ ਦੀਦਾਰ ਨਹੀਂ ਕਰ ਪਾਉਂਦੇ, ਤੇ ਉਹਨਾਂ ਨੇ ਇਸ ਵਜ੍ਹਾ ਕਰਕੇ ਇੱਥੇ ਇੱਕ ਸਥਾਨ ਬਣਾਇਆ, ਵੱਡਾ ਸਰੋਵਰ ਸਾਹਿਬ ਤਿਆਰ ਕੀਤਾ ਤੇ ਹਰਿਮੰਦਰ ਸਾਹਿਬ ਵਾਂਗੂ ਹੀ ਇੱਥੇ ਗੁਰਦੁਆਰਾ ਸਾਹਿਬ ਵੀ ਤਿਆਰ ਹੋਇਆ। ਜੇਕਰ ਲੋਕੀ ਉੱਥੇ ਦਰਸ਼ਨ ਨਾ ਕਰ ਸਕਣ ਤੇ ਇੱਥੇ ਦਰਸ਼ਨ ਕਰਦੇ ਹੋਏ ਅਗਲੇ ਥਾਂ ਤੱਕ ਜਾ ਸਕਣ। ਤੇ ਫਰੈਂਡਸ, ਇਹੀ ਰੀਜ਼ਨ ਸੀ ਕਿ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇੱਕ ਬਹੁਤ ਹੀ ਵਿਸ਼ਾਲ ਸਰੋਵਰ ਤੇ ਇੱਥੇ ਗੁਰਦੁਆਰਾ ਸਾਹਿਬ ਦੀ ਸਥਾਪਨਾ ਕੀਤੀ।
ਸਾਹਿਬਾ ਮੇਰੇ ਸਾਹਿਬਾ, ਸਾਹਿਬਾ ਮੇਰੇ ਸਾਹਿਬਾ, ਸਾਹਿਬਾ ਮੇਰੇ ਸਾਹਿਬਾ, ਸਾਹਿਬਾ ਮੇਰੇ ਸਾਹਿਬਾ, ਤੇਰੇ ਚੋਜ ਬਿਨਾ, ਤੇਰੇ, ਤੇਰੇ ਚੋਜ ਬਿਨਾ। ਮੇਰੇ ਸਾਹਿਬਾ, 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 ਮੇਰੇ ਸਾਹਿਬਾ।
ਸੋ ਫਰੈਂਡਸ, ਗੁਰਦੁਆਰਾ ਤਰਨਤਾਰਨ ਸਾਹਿਬ ਆਪਾਂ ਦਰਸ਼ਨ ਕਰਕੇ ਹੁਣ ਜਾ ਰਹੇ ਹਾਂ ਗੁਰਦੁਆਰਾ lakeer Sahib ਤੇ ਉੱਥੇ ਦੇ ਵੀ ਆਪ ਜੀ ਨੂੰ ਦਰਸ਼ਨ ਕਰਵਾਉਂਦੇ ਹਾਂ। ਸੋ ਫਰੈਂਡਸ, ਜਿੱਦਾਂ ਹੀ ਆਪ ਜੀ ਤਰਨਤਾਰਨ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋਗੇ ਤੇ 10 ਮਿੰਟ ਦੀ ਵਾਕਿੰਗ ਡਿਸਟੈਂਸ ਤੇ ਹੈਗਾ ਗੁਰਦੁਆਰਾ lakeer Sahib, ਫਤਿਹ ਚੱਕ ਪਿੰਡ ਦੇ ਵਿੱਚ ਤਰਨਤਾਰਨ, ਜਿਹੜਾ ਲਾਸਟ ਯੁੱਧ ਹੋਇਆ ਸੀ ਬਾਬਾ ਦੀਪ ਸਿੰਘ ਜੀ ਦਾ, ਬੈਟਲ ਆਫ ਅੰਮ੍ਰਿਤਸਰ, ਜੋ ਕਿ ਅਫਗਾਨ ਦੀ ਸੈਨਾ ਨਾਲ ਹੋਇਆ ਸੀ। ਤੇ ਇੱਥੇ ਹੀ ਬਾਬਾ ਦੀਪ ਸਿੰਘ ਨੇ ਸਾਰੀ ਸਿੱਖ ਸੰਗਤ ਇਕੱਠੀ ਕਰਕੇ ਆਪਣੀ ਇੱਕ ਫੌਜ ਤਿਆਰ ਕੀਤੀ ਸੀ ਤੇ ਇੱਥੇ ਇੱਕ ਲਕੀਰ ਖਿੱਚੀ ਸੀ ਤੇ ਨਾਲ ਕਿਹਾ ਸੀ ਕਿ ਜਿਹਨੂੰ ਜਿਹਨੂੰ ਆਪਣੀ ਮੌਤ ਕਬੂਲ ਆ, ਲਕੀਰ ਟੱਪ ਕੇ ਆ ਜਾਣ। ਤੇ ਉਸ ਤੋਂ ਬਾਅਦ ਜਿੰਨੀ ਹੀ ਸਿੱਖ ਸੰਗਤ ਦੇ ਜਿੰਨੇ ਹੀ ਫੌਜ ਤਿਆਰ ਸੀ, ਉਹ ਸਾਰੇ ਲਕੀਰ ਟੱਪ ਕੇ ਆ ਗਏ, ਕਿਉਂਕਿ ਉਹ ਸਾਰੇ ਜੋਸ਼ 'ਚ ਸੀ। ਤੇ ਉਸ ਤੋਂ ਬਾਅਦ ਬੈਟਲ ਆਫ ਅੰਮ੍ਰਿਤਸਰ ਦਾ ਯੁੱਧ ਹੁੰਦਾ ਹੈ ਤੇ ਇਸੀ ਥਾਂ ਤੋਂ ਬਾਬਾ ਦੀਪ ਸਿੰਘ ਜੀ ਨੇ ਆਪਣੀ ਸਾਰੀ ਫੌਜ ਤਿਆਰ ਕੀਤੀ ਸੀ। ਤੇ ਆਓ ਫਰੈਂਡਸ, ਕਰਦੇ ਹਾਂ ਦਰਸ਼ਨ ਗੁਰਦੁਆਰਾ ਸਾਹਿਬ ਜੀ ਦੇ ਤੇ ਆਪ ਜੀ ਨੂੰ ਵੀ ਕਰਵਾਉਂਦੇ ਹਾਂ।
ਸਾਹਿਬਾ ਮੇਰੇ ਸਾਹਿਬਾ, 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 ਸਾਹਿਬਾ ਮੇਰੇ ਸਾਹਿਬਾ।
A few hours later.
So friends, Tarn Taran ਦੀ ਧਰਤੀ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਨ ਤੋਂ ਬਾਅਦ ਆਪਾਂ ਸ਼ਾਮ ਵੇਲੇ ਪਹੁੰਚ ਚੁੱਕੇ ਹਾਂ ਅੰਬਾਲਾ ਵਿਖੇ। ਤੇ ਅੰਬਾਲਾ ਇੱਕ ਬਹੁਤ ਹੀ ਇਤਿਹਾਸਿਕ ਗੁਰਦੁਆਰਾ ਹੈ, ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਗੁਰਦੁਆਰਾ panjokhra sahib। ਤੇ ਇੱਥੇ ਹੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਇੱਕ ਗੂੰਗੇ ਬੋਲੇ ਤੋਂ ਵੀ ਗੀਤਾ ਦੇ ਸ਼ਲੋਕ ਦੇ ਅਰਥ ਕਢਵਾ ਦਿੱਤੇ ਸੀ। ਤੇ ਪੂਰਾ ਇਤਿਹਾਸ ਤੁਸੀਂ ਗੂਗਲ ਕਰ ਸਕਦੇ ਹੋ। ਤੇ ਬਾਕੀ ਹੁਣ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਦੇ ਹਾਂ ਤੇ ਆਪ ਜੀ ਨੂੰ ਵੀ ਕਰਵਾਉਂਦੇ ਹਾਂ।
ਜਲ ਥਲ ਮਹੀਅਲ ਭਰਪੁਰ ਲੀਣਾ, ਜਲ ਥਲ ਮਹੀਅਲ ਭਰਪੁਰ ਲੀਣਾ, ਜਲ ਥਲ ਮਹੀਅਲ ਭਰਪੁਰ ਲੀਣਾ, ਆਪੇ ਸਰਬ ਸਮਾਣਾ, ਆਪੇ ਆਪੇ ਸਰਬ ਸਮਾਣਾ। ਮੇਰੇ ਸਾਹਿਬਾ ਮੇਰੇ ਸਾਹਿਬਾ।
A few hours later.
So friends, ਕਾਫੀ ਸਮਾਂ ਹੋ ਚੁੱਕਾ ਹੈ, ਰਾਤ ਦੇ ਅਰਾਊਂਡ 9:30 ਵੱਜ ਚੁੱਕੇ ਨੇ ਤੇ ਆਪਾਂ ਹੁਣ ਇੱਕ ਵਿੱਚ ਬ੍ਰੇਕ ਲਿੱਤੀ ਹੈ ਅੰਬਾਲਾ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਤੋਂ ਬਾਅਦ। ਤੇ ਇੱਥੇ ਅੱਧੇ ਘੰਟੇ ਲਈ ਸਾਡੀ ਬੱਸ ਇੱਥੇ ਰੁਕੀ ਹੈ ਤੇ ਸੰਗਤ ਇੱਥੇ ਥੋੜ੍ਹਾ ਜਿਹਾ ਬ੍ਰੇਕ ਲਏਗੀ, ਜਿਹਨੇ ਥੋੜ੍ਹਾ ਖਾਣਾ ਪੀਣਾ ਲੰਗਰ ਪ੍ਰਸ਼ਾਦਾ ਕਰਨਾ ਹੈ। ਤੇ 70 ਮਾਈਲਸ ਹੋਟਲ 'ਤੇ ਵਾਪਸੀ ਰੁਕ ਗਏ ਹਾਂ ਤੇ ਚੱਲਦੇ ਹਾਂ ਅੰਦਰ, ਕੁਝ ਹਲਕਾ ਫੁਲਕਾ ਖਾਉਂਦੇ ਹਾਂ ਤੇ ਉਸ ਤੋਂ ਬਾਅਦ ਪਹੁੰਚਾਂਗੇ ਘਰ। ਤੇ ਅੱਜ ਦੀ ਵੀਡੀਓ ਨੂੰ ਵੀ ਬਸ ਇੱਥੇ ਹੀ ਐਂਡ ਕਰਦੇ ਹਾਂ। ਵੀਡੀਓ ਅੱਛੀ ਲੱਗੀ ਹੈ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਵੀਡੀਓ ਵਿੱਚ ਕੀ ਅੱਛਾ ਲੱਗਾ, ਕੀ ਬੁਰਾ ਲੱਗਾ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਵਿੱਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।